ਇਹਦੇ ਉੱਪਰ ਪਹਿਲਾਂ ਤੋਂ ਕਿਰਾਏਦਾਰ ਰਹਿੰਦੇ ਸੀ, ਗੋਰੇ ਲੋਕ ਸੀ ਜੋ ਰਹਿੰਦੇ ਸੀ। ਔਰ ਤਾਂ ਹੁਣ ਆਪਾਂ ਉਹਨਾਂ ਨੂੰ 2 ਸਾਲ ਤੋਂ ਕਹਿ ਰਹੇ ਸੀ ਕਿ ਸਾਡਾ ਘਰ ਖਾਲੀ ਕਰ ਦਿਓ ਹੈਗੇ, ਔਰ ਕਹਿੰਦੇ ਅਸੀਂ ਨਹੀਂ ਖਾਲੀ ਕਰਨਾ ਹੈਗਾ, ਤੁਸੀਂ ਸਾਨੂੰ 40,000 ਡਾਲਰ ਵੀ ਦੋਗੇ, ਅਸੀਂ ਤਾਂ ਵੀ ਨਹੀਂ ਕਰਨਾ। ਉਸ ਤੋਂ ਬਾਅਦ ਅਸੀਂ ਦਸੰਬਰ ਮਹੀਨੇ ਵਿੱਚ ਅਸੀਂ ਕੋਰਟ ਦੇ ਵਿੱਚ ਕੇਸ ਕੀਤਾ ਔਰ 13 ਫਰਵਰੀ ਨੂੰ ਸਾਡੀ ਡੇਟ ਹੋਈ ਕੋਰਟ ਦੀ। ਅਸੀਂ ਉਹਦੇ ਵਿੱਚ ਅਸੀਂ ਕੇਸ ਹਾਰ ਗਏ, ਕਿਉਂਕਿ ਉਹ ਲੋਕ 2005 ਤੋਂ ਰਹਿ ਰਹੇ ਸੀ, 10 ਸਾਲ ਤੋਂ ਉੱਪਰ ਹੋ ਗਏ ਸੀ। ਔਰ ਇੱਥੇ ਕਾਨੂੰਨ ਆ ਕਿ ਅਗਰ ਕਿਸੇ ਨੂੰ ਰਹਿੰਦੇ ਹੋਏ 10 ਸਾਲ ਤੋਂ ਉੱਪਰ ਹੋ ਜਾਂਦੇ ਆ, ਤਾਂ ਤੁਹਾਡਾ ਘਰ ਨਹੀਂ ਖਾਲੀ ਹੋ ਸਕਦਾ ਹੈਗਾ। ਔਰ ਅਸੀਂ ਬਹੁਤ ਦੁਖੀ ਹੋਏ। ਔਰ 3-4 ਫਰਵਰੀ ਤੋਂ ਮੈਂ ਨਿਰਵੈਰ ਵੀਰ ਜੀ ਦੀਆਂ ਵੀਡੀਓ ਦੇਖਦੀ ਸੀ ਔਰ ਮੇਰਾ ਗੁਰੂ ਰਾਮਦਾਸ ਜੀ ਦੇ ਉੱਪਰ ਇੰਨਾ ਭਰੋਸਾ ਵੱਧ ਗਿਆ ਸੀ ਜਿੱਦਾਂ, ਔਰ ਮੈਂ ਬਾਰ-ਬਾਰ ਗੁਰੂ ਰਾਮਦਾਸ ਜੀ ਦਾ ਨਾਂ ਲੈਂਦੀ ਜਿੱਦਾਂ, ਬਾਰ-ਬਾਰ ਦਿਨ ਰਾਤ ਉਹ ਹੀ ਜ਼ੁਬਾਨ ਤੇ ਜਿੱਦਾਂ ਚੜ੍ਹ ਗਿਆ। ਔਰ ਮੈਨੂੰ ਲੱਗਦਾ ਸੀ ਬਾਬਾ ਜੀ ਸਾਡੀ ਜ਼ਰੂਰ ਸੁਣਨਗੇ। ਔਰ ਅਸੀਂ ਕੇਸ ਹਾਰ ਗਏ, ਬਹੁਤ ਦੁਖੀ ਹੋਏ। ਔਰ 27 ਮਾਰਚ ਨੂੰ ਸਾਡੇ ਘਰ ਉਹਨਾਂ ਦੀ ਪੂਰੀ ਕਾਲ ਆਉਂਦੀ, ਉਹਨਾਂ ਦਾ ਬੇਟਾ ਗੋਰਿਆਂ ਦਾ ਸਾਨੂੰ ਫੋਨ ਕਰਦਾ, ਕਹਿੰਦਾ ਅਸੀਂ ਤੁਹਾਡੇ ਘਰ ਨਹੀਂ ਰਹਿਣਾ ਹੈਗਾ। ਔਰ ਮੇਰੀ ਮੰਮੀ ਨੂੰ ਬੈਡ ਲੱਗ ਰਿਹਾ ਹੈ, ਕਿਉਂਕਿ ਮੇਰੀ ਮੰਮੀ ਡਿਪਰੈਸ਼ਨ ਜਾ ਰਹੀ ਹੈ ਔਰ ਉਹਨੂੰ ਨੀਂਦ ਨਹੀਂ ਆ ਰਹੀ ਹੈਗੀ। ਉਹ ਕਹਿੰਦੀ ਅਸੀਂ ਤੁਹਾਡਾ ਘਰ ਖਾਲੀ ਕਰ ਦਿੰਦੇ ਹਾਂ। ਔਰ ਉਹ ਸਾਡਾ ਘਰ ਖਾਲੀ ਕਰਕੇ ਚਲੇ ਗਏ। ਔਰ ਇਹ ਸਾਰਾ ਜੋ ਕੁਝ ਵੀ ਹੋਇਆ, ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਹੋਇਆ। ਔਰ ਮੈਂ ਨਿਰਵੈਰ ਵੀਰ ਜੀ ਦਾ ਬਹੁਤ ਬਹੁਤ thank you ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਕਰਕੇ ਅਸੀਂ ਹੋਰ ਬਾਬਾ ਜੀ ਦੇ ਬਹੁਤ ਗੁਰੂ ਰਾਮਦਾਸ ਜੀ ਦੇ ਨੇੜੇ ਆ ਗਏ ਜਿੱਦਾਂ। ਔਰ ਇਹ ਜਿਹੜੀ ਵੀਡੀਓ ਹੁਣ ਅਸੀਂ ਬਣਾ ਰਹੇ ਹਾਂ, ਔਰ ਉਸੇ ਘਰ ਦੇ ਵਿੱਚ ਜਿਹੜਾ ਖਾਲੀ ਹੋਇਆ, ਉਸੇ ਘਰ ਦੇ ਵਿੱਚ ਬਣਾ ਰਹੇ ਹਾਂ। ਔਰ ਹਾਂ, ਅਗਰ ਅਸੀਂ ਇਹ ਕੇਸ ਜਿੱਤ ਵੀ ਜਾਂਦੇ, ਇੱਥੇ ਕਾਨੂੰਨ ਆ ਕਿ ਜੱਜ ਜੋ ਆ ਬੈਨ ਲਗਾ ਦਿੰਦੇ ਆ ਕਿ ਤੁਸੀਂ ਆਪਣੇ ਘਰ ਨੂੰ 1 ਸਾਲ ਲਈ, 2 ਸਾਲ ਲਈ ਜਾਂ 5 ਸਾਲ ਲਈ ਰੈਂਟ ਤੇ ਨਹੀਂ ਦੇ ਸਕਦੇ ਹੈਗੇ। ਉਹ ਜਿਹੜੇ ਖਾਲੀ ਕਰਕੇ ਗਏ ਆ, ਉਹ ਸਾਨੂੰ ਲਿਖ ਕੇ ਦੇ ਕੇ ਗਏ ਆ ਕਿ ਤੁਸੀਂ ਆਪਣੇ ਘਰ ਨੂੰ ਰੈਂਟ ਤੇ ਦਿਓ, ਚਾਹੇ ਜਿੱਦਾਂ ਮਰਜ਼ੀ ਕਰੋ, ਜੋ ਮਰਜ਼ੀ ਕਰੋ। ਉਹ ਲੋਕ ਉਹ ਚਲੇ ਗਏ ਆ ਇੱਥੋਂ ਔਰ ਇਹ ਹੁਣ ਘਰ ਖਾਲੀ ਆ। ਔਰ ਮੈਂ ਇਸ ਘਰ ਦੀ ਵੀ ਵੀਡੀਓ ਨਾਲ ਦੀ ਨਾਲ ਪਾ ਰਹੀ ਹਾਂ ਜਿੱਦਾਂ, ਔਰ ਆਪਣਾ ਇੱਕ ਵਿਸ਼ਵਾਸ ਦਿੱਤਾ ਹੈ, ਸਾਰਿਆਂ ਦੇ ਨਾਲ ਸ਼ੇਅਰ ਕਰ ਰਹੀ ਹਾਂ। ਗੁਰੂ ਰਾਮਦਾਸ ਜੀ ਜਿੱਦਾਂ ਸਾਡੀ ਬਾਂਹ ਫੜੀ ਆ, ਸਾਰਿਆਂ ਦੀ ਬਾਂਹ ਫੜਨ ਔਰ ਸਭ ਦਾ ਭਲਾ ਕਰਨ, ਸਰਬੱਤ ਦਾ ਭਲਾ ਕਰਨ, ਸਭ ਤੇ ਆਪਣਾ ਮਿਹਰਾਂ ਭਰਿਆ ਹੱਥ, ਮਿਹਰਾਂ ਭਰੇ ਆਸ਼ੀਰਵਾਦ ਏਦਾਂ ਹੀ ਬਣਾ ਕੇ ਰੱਖਣ ਔਰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ, ਆਪਣਾ ਨਾਮ ਜਪਾਉਣ ਔਰ ਮੇਰੇ ਪਰਿਵਾਰ ਤੇ ਹਮੇਸ਼ਾ ਮਿਹਰਾਂ ਭਰਿਆ ਹੱਥ ਰੱਖਣ। ਔਰ ਨਿਰਵੈਰ ਵੀਰ ਜੀ ਦਾ thank you so much. ਔਰ ਮੈਨੂੰ ਇੰਨਾ, ਮੈਂ ਪੜ੍ਹੀ ਲਿਖੀ ਨਹੀਂ ਹੈਗੀ ਕਿ ਮੈਂ ਇੰਨਾ ਕੁਝ ਬੋਲਾਂ ਸਕਦਾ। ਔਰ ਪਲੀਜ਼ ਸਾਡੇ ਲਈ ਅਰਦਾਸ ਕਰਨੀ ਕਿ ਇਹ ਘਰ ਸਾਨੂੰ ਫਲੇ ਫੁੱਲੇ ਔਰ ਅਸੀਂ ਬਹੁਤ ਹੈਪੀ ਹਾਂ। ਔਰ ਅਸੀਂ ਇਸ ਘਰ ਦੇ, ਉਹ ਘਰ ਸਾਡੇ ਕੋਲ ਆ ਔਰ ਸ਼ੁੱਕਰਵਾਰ ਅਸੀਂ ਘਰ ਵਿੱਚ ਪਾਠ ਕਰਵਾਇਆ ਸੀ, ਤਾਂ ਸਾਡੇ ਅਸੀਂ ਸਾਰਿਆਂ ਨੂੰ ਬੁਲਾਇਆ ਸੀ ਜਿੱਦਾਂ। ਅਸੀਂ ਬਹੁਤ thank you, ਨਿਰਵੈਰ ਜੀ ਦਾ ਬਹੁਤ ਬਹੁਤ thank you ਕਰਨੇ ਆ। Thank you so much ਜੀ, thank you ਜੀ।